ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ 5 ਦਸੰਬਰ ਹੈ। ਅੱਜ ਤੋਂ 100 ਸਾਲ ਪਹਿਲਾਂ ਹਰੀਕੇ ਡੈਮ ਜਿਹੜਾ, ਉੱਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ, ਬੀਕਾਨੇਰ ਨਹਿਰ ਜਿਹੜੀ, ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ। ਉਸ ਸਮੇਂ ਜਿਹੜੇ ਬੀਕਾਨੇਰ ਦੇ ਮਹਾਰਾਜਾ ਸੀਗੇ ਗੰਗ ਸਿੰਘ ਜੀ, ਅੰਗਰੇਜ਼ਾਂ ਦੇ ਪਿੱਠੂ ਹੋਣ ਕਰਕੇ, ਅੰਗਰੇਜ਼ਾਂ ਦੇ ਟੌਟ ਹੋਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਜਿਹੜੀ ਹੈ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ। ਇਹ 1922 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ। ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਖੂਨ ਤੋਂ ਵੀ ਮਹਿੰਗਾ, ਉਹ ਪਾਣੀ ਬਿਨਾਂ ਕਿਸੇ ਰਿਆਲਟੀ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ, ਉਹਦਾ ਸਾਨੂੰ ਕੁਝ ਨਹੀਂ ਮਿਲਦਾ। ਕੁਝ ਸਮਾਂ 1955 ਤੱਕ ਸ਼ਾਇਦ ਇਹ ਜਿਹੜੇ ਮਹਾਰਾਜਾ ਗੰਗ ਸਿੰਘ ਸੀਗੇ ਕੁਝ ਰਿਐਲਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ, ਪਰ ਉਹਦੇ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਰਾਜਸਥਾਨ ਦੀਆਂ ਆਈਆਂ ਉਹਨਾਂ ਨੇ ਪੰਜਾਬ ਨੂੰ ਇੱਕ ਦਵਾਨੀ ਤੱਕ ਨਹੀਂ ਦਿੱਤੀ। ਅੱਜ ਰਾਜਸਥਾਨ ਦੇ ਵਿੱਚ ਬੀਜੇਪੀ ਗੰਗਾਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜਾ ਉਹ ਮਨਾ ਰਹੇ, ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਹੈ, ਫਿਰ ਸੁਣਿਓ, ਬੀਜੇਪੀ ਦਾ ਪੰਜਾਬ 'ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਬੀਜੇਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ, ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ। ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਆ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ। ਸਾਡੇ ਨਾਲ ਜਿਹੜੇ ਧੱਕੇ ਹੋਏ ਆ ਉਹਨਾਂ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੜਾ ਕਾਂਗਰਸੀ ਵਿੰਗ ਹੈ ਬੀਜੇਪੀ ਦਾ, ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰਨ ਲਈ ਪੰਜਾਬ ਨਾਲ ਗਦਾਰੀਆਂ ਕਰਨ ਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਔਰ ਬੜਾ ਕਾਹਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਹੈ ਬੀਜੇਪੀ, ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ। ਔਰ ਮੈਂ ਸਮਝਦਾ ਕਿ ਪੰਜਾਬ ਬੀਜੇਪੀ ਦੇ ਇਸ ਨੇਤਾ ਨੇ, ਸਰਦਾਰ ਗੁਰਮੀਤ ਸਿੰਘ ਰਾਣਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ, ਇਹ ਬਹੁਤ ਹੀ ਇੱਕ ਘਟੀਆ ਪੰਜਾਬ ਵਿਰੋਧੀ, ਜੋ ਅਸੀਂ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਵਿਰੋਧੀ ਹੈ। ਬੀਜੇਪੀ ਕਦੀ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਸਾਡੇ ਫੰਡ ਰੋਕ ਲੈਂਦੇ ਆ, ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਸੜਕਾਂ ਤੇ ਬਹਿੰਦੇ ਆ, 750 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ। ਇਹ ਬੀਜੇਪੀ ਦਾ ਕਿਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ, ਹੈਗਾ ਔਰ ਰਹੇਗਾ। ਔਰ ਅੱਜ ਵਾਲਾ ਜਿਹੜਾ ਫਿਰੋਜ਼ਪੁਰ ਪ੍ਰੋਗਰਾਮ ਕੀਤਾ ਜਾਣਾ ਸੀਗਾ, ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਰੀ ਵਾਲਾ ਕੰਮ ਸੀਗਾ। ਮੈਂ ਸਮਝਦਾ ਕਿ ਬੀਜੇਪੀ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਹੋਰ ਜਾਗਰਤ ਹੋਣਾ ਪਊਗਾ। ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ, ਖਲੋਣਾ ਪਊਗਾ। ਦੇਖੋ, ਸਾਡਾ ਪਾਣੀ ਇਸ ਵੇਲੇ ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ। ਪੰਜਾਬ ਦੇ ਅੰਦਰ ਪਾਣੀ ਦਾ ਪੱਧਰ ਕਿਸ ਲੈਵਲ ਤੇ ਚਲਾ ਗਿਆ। ਇਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਰਹਿੰਦੇ ਆ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ, ਕਿੱਦਾਂ ਰਾਜਸਥਾਨ ਨੂੰ ਜਿਹੜਾ ਚਲਾ ਗਿਆ, ਤੇ ਉਸ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵਿੰਗ ਵੱਲੋਂ ਇਹ ਬਹੁਤ ਮੰਦਭਾਗਾ, ਨਿੰਦਨਯੋਗ ਔਰ ਪੰਜਾਬ ਵਿਰੋਧੀ ਕਾਰਵਾਈ ਆ। ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ। ਮੈਨੂੰ ਤਾਂ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਹੈ, ਇਹ ਜਿਹੜੇ ਨਵੇਂ-ਨਵੇਂ ਬੀਜੇਪੀ ਵਾਲੇ ਬਣੇ ਕਾਂਗਰਸ ਚੋਂ ਜਾ ਕੇ, ਇਹ ਕਦੇ ਸਰ ਪੰਜਾਬ ਦਾ ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਕਿਤੇ ਬਲੂ ਸਟਾਰ ਦਾ ਵੀ ਕਿਤੇ ਦਿਨ ਨਾ ਮਨਾਉਣ ਲੱਗ ਜਾਣ, ਉਹਦਾ ਵੀ ਕਿਤੇ ਮਤਲਬ ਇਹ ਦਿਨ ਨਾ ਮਨਾਉਣ ਲੱਗ ਜਾਣ। ਜਿਹੜੇ ਹਿਸਾਬ ਨਾਲ ਇਹ ਦਿਨ ਲੱਗੇ ਆ, ਜਿਹੜੇ ਹਿਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ, ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ 'ਚ ਨਾ ਲੱਗ ਜਾਣ, ਕਿਉਂਕਿ ਹਰ ਕੰਮ ਬੀਜੇਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਹੈ। ਸੋ ਜਦੋਂ ਇਦਾਂ ਦੇ ਜਸ਼ਨ ਮਨਾਉਂਦੇ ਆ, ਇਹ ਕੁਝ ਵੀ ਕਰ ਸਕਦੇ ਆਪਣੀ ਪੋਲਿਟਿਕਸ ਲਈ, ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ। ਸੋ ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਪਾਣੀਆਂ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖਤ ਸਟੈਂਡ ਲਿਆ ਆਪਣੇ ਵਕੀਲਾਂ ਦੇ ਰਾਹੀਂ, ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਰਿਆਣਾ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ, ਚਾਹੇ ਕੇਂਦਰ ਸਰਕਾਰ ਨੇ ਕਰਾਈਆਂ, ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਸਟੈਂਡ ਲਿਆ। ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਇਹ 100 ਸਾਲਾ ਜਸ਼ਨ ਜਿਹੜਾ ਅੱਜ ਮਨਾ ਰਹੇ, ਇਹ ਤੋਂ ਘਟੀਆ ਤੇ ਇਹ ਤੋਂ ਨਿੰਦਨਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ। ਇਹ ਮੈਂ ਤੁਹਾਡੇ ਥਰੂ ਦੁਨੀਆ ਭਰ ਵਿੱਚ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਇਹ ਨੇ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ, ਜਿਹੜਾ ਇਹਨਾਂ ਕੰਮਾਂ ਦੇ ਵਿੱਚ ਲੱਗਾ। ਔਰ ਰਾਣਾ ਗੁਰਮੀਤ ਸਿੰਘ ਸੋਢੀ, ਤੁਹਾਨੂੰ ਵੀ ਪਤਾ, ਇੱਕ ਜ਼ਮਾਨੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਸੀਗਾ ਔਰ ਅੱਜ ਕੈਪਟਨ ਸਾਹਿਬ ਵੀ ਬੀਜੇਪੀ 'ਚ ਨੇ, ਉਹ ਵੀ ਕਾਂਗਰਸੀ ਵਿੰਗ ਨੇ। ਰਾਣਾ ਗੁਰਮੀਤ ਸਿੰਘ ਸੋਢੀ ਵੀ ਜਿਹੜਾ ਕਾਂਗਰਸੀ ਵਿੰਗ ਹੈ। ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਲ ਦਿੱਤੀ ਸੀ, ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ, ਇਹ ਬਹੁਤ ਨਿੰਦਨਯੋਗ ਸੀਗਾ। ਇਹ ਮੈਂ ਤੁਹਾਡੇ ਥਰੂ ਜਿਹੜਾ ਕਹਿਣਾ ਚਾਹੁੰਦਾ ਸੀਗਾ। ਠੀਕ ਹੈ ਜੀ,
ਕਿਹੜੀ ਕਰਾਣੀ ਹੈ?
ਉਹ ਨਹੀਂ ਰਹਿਣ ਦੇ, ਆਈਡੀ ਕੱਲੀ ਲਾਣੀ ਹੈ।
ਉਹ ਏਜੰਸੀ ਵਾਲੀਆਂ ਆਈਡੀਆਂ ਲਾਉਣੀਆਂ ਉਹਨਾਂ ਨੇ।
ਏਜੰਸੀ ਵਾਲੀ ਲਾਣੀ ਹੈ।
ਏਜੰਸੀਆਂ ਲਾਓ ਸਾਰੀਆਂ।
ਇੱਧਰ ਆਇਆ ਯਾਰ, ਇੱਧਰ ਆ ਜਾ।
ਦੋ ਹੀ ਆ।
ਇੱਕ ਮਿੰਟ ਖਲੋਇਆ ਯਾਰ।
ਅੱਗੇ ਨੂੰ ਆਣਾ।
ਆ ਮੇਰਾ ਲੋਗੋ ਨਿਊਜ਼ ਨੇਸ਼ਨ ਦਾ ਲਾਇਆ ਕਰਿਓ ਭਾ।
ਉਰੇ ਕਰ ਦੇਣਾ ਬਾਕੀ ਆਈਡੀਆਂ।
ਚੱਲ ਚੱਲ।
ਪਹਿਲਾਂ ਤੇਰੀ ਕਰਾ ਦਾਂ।
ਉਹ ਇਕੱਠੇ ਹੋਣੇ ਆ।
ਲਾ ਦੇ ਯਾਰ, ਇਕੱਠੀਆਂ ਲਾ ਦੇ ਇੱਕੋ ਵਾਰੀ।
ਕੁਰਸੀ ਤੇ ਬਹਿ ਜਾਣਾ, ਕੁਰਸੀ ਤੇ ਬਹਿ ਜਾ।
ਆ ਜਾਓ, ਆ ਜਾਓ।
ਕਰੀਏ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ?
आज 5 दिसंबर है। आज से 100 साल पहले 1925 में ਹਰੀਕੇ ਪੱਤਨ ਜੋ ਸਾਡਾ ਡੈਮ ਹੈ, ਉਹਦੇ ਤੋਂ ਬੀਕਾਨੇਰ ਕਨਾਲ ਜਿਹੜੀ 100 ਸਾਲ ਪਹਿਲਾਂ ਬਣਾਈ ਸੀਗੀ, ਉਸ ਸਮੇਂ अंग्रेजों के बहुत बड़े टॉट बीकानेर के महाराजा ਗੰਗ ਸਿੰਘ ਨੂੰ ਇਹ ਨਹਿਰ ਜਿਹੜੀ ਅੰਗਰੇਜ਼ਾਂ ਨੇ ਬਣਾ ਕੇ ਤੋਹਫੇ 'ਚ ਦੀ थी और इसका नाम भी गंग कनाल है कागजों में।
और आज उसके 100 साल पूरे हुए हैं। आज राजस्थान सरकार जो है वो गंगानगर में इसके सरकारी जश्न मना रही है और 1955 तक महाराजा गंग सिंह जी इस नहर के लिए पंजाब सरकार को रॉयल्टी देते रहे, पर उसके बाद किसी सरकार ने भी पंजाब को आज तक एक पैसा नहीं दिया। और पंजाब के अंदर जो बीजेपी में कांग्रेसी विंग है, जो कांग्रेस से गए हुए लोग हैं, उनसे एक उनका बहुत बड़ा लीडर है राणा गुरमीत सिंह सोढी, फिरोजपुर से जो एमएलए रहे हैं, मंत्री रहे हैं, कैप्टन अमरिंदर के बहुत नेड़े के साथी रहे हैं। उन्होंने भी एक सरकारी जश्न का प्रोग्राम फिरोजपुर में रखा था और एक केंद्रीय मंत्री को उन्होंने इनवाइट भी किया था। सो मैं समझता हूं कि ये जो कांग्रेसी विंग है, ये जो जश्न मना रहा है, ये बड़े शर्म की बात है और हमारे जख्मों के ऊपर ये नमक छिड़कने वाली बात है, क्योंकि हमारा आज पंजाब का पानी जेड़ा उसका लेवल बहुत ਨੀਵੇਂ ਪੱਧਰ पे चला गया है और आज पानी हमारा हमारे खून से ज्यादा महंगा है। उस समय पंजाब की धरती पे कोई आदमी इस नहर के हक में जश्न मनाने के प्रोग्राम करता है तो मैं समझता हूं कि इससे बड़ी घटिया और बेशर्मी वाली बात कोई और नहीं हो सकती। और ये काम बीजेपी के लीडर ही कर सकते हैं, ये काम बीजेपी के अंदर जो कांग्रेस का विंग है वो ही कर सकता है। सो मैं अपनी पार्टी की तरफ से, आम आदमी पार्टी की तरफ से इसकी घोर निंदा करता हूं और मैं अपने मानयोग मुख्यमंत्री सरदार भगवंत सिंह मान जी का बहुत धन्यवाद करता हूं, जिन्होंने पंजाब के पानियों के लिए विधानसभा के अंदर, सुप्रीम कोर्ट के अंदर और उसके अलावा केंद्र के साथ जितनी भी मीटिंगें हुई, जितनी भी मीटिंगें हरियाणा सरकार के साथ हुई, सब में सरदार भगवंत सिंह मान जी ने पंजाब की फेवर में बहुत बहुत ही जबरदस्त स्टैंड लिया और पंजाब के पानी को बचाने के लिए हर कोशिश की। उस समय जब भगवंत सिंह मान जी पानी के लिए लड़े, उस समय पंजाब बीजेपी के कांग्रेसी विंग ये जश्न मना रहा है, इससे घटिया बात कोई नहीं हो सकती और इन लोगों को शर्म होनी चाहिए और मैं इनकी ये कार्रवाई की घोर निंदा करता हूं।
सर, जिस तरीके से कल।